ਆਊਗੀ, ਆਊਗੀ, ਆਊਗੀ ਦਿਲੋਂ।
ਹਾਏ ਰੱਬਾ, ਕਿੰਨਾ ਕਹਿਰ ਕਮਾਇਆ ਇਸ ਪਰਿਵਾਰ ਤੇ। ਜਿੱਥੇ ਉਸ ਪਾਪਨ ਨੇ ਮਾਸੂਮ ਬੱਚੀ ਦੱਬੀ ਸੀ, ਅੱਜ ਉੱਥੇ ਹੀ ਮਾਂ-ਬਾਪ ਪਹੁੰਚੇ ਨੇ। ਆਪਣੀ ਧੀ ਦੀ ਆਤਮਾ ਦੀ ਸ਼ਾਂਤੀ ਤੋਂ ਬਾਅਦ ਅੱਜ ਮਾਂ-ਬਾਪ ਨੇ ਉੱਥੇ ਉਸ ਧਰਤੀ ਤੇ ਕਦਮ ਰੱਖਿਆ ਹੈ। ਕਾਲਜਾ ਵਲੂੰਧਰਨ ਵਾਲੇ ਸ਼ਬਦ ਮਾਂ ਦੇ ਬੋਲੇ ਨੇ। ਮਾਂ ਦਾ ਕਹਿਣਾ ਹੈ ਕਿ ਮੇਰੀਆਂ ਲੱਤਾਂ ਭਾਰ ਨਹੀਂ ਝੱਲ ਰਹੀਆਂ, ਮੈਂ ਭਾਵੇਂ ਉਸ ਪਾਪਨ ਨੂੰ ਸਜ਼ਾ ਦਵਾ ਦਿੱਤੀ ਹੈ, ਪਰ ਮੇਰੇ ਹੱਥ ਅੱਜ ਵੀ ਖਾਲੀ ਹੈ। ਅੱਜ ਵੀ ਮੈਂ ਆਪਣੀ ਬੱਚੀ ਤੋਂ ਬਿਨਾਂ ਹੀ ਘਰ ਵਾਪਸ ਜਾਵਾਂਗੀ।
ਇੱਕ ਇੱਕ ਦਿਮਾਗ 'ਚ ਭੁਲੇਖਾ ਸੀ ਕਿ ਉਹਨੂੰ ਸਜ਼ਾ ਦਵਾ ਕੇ ਸ਼ਾਇਦ ਮੈਂ ਆਪਣੇ ਬੱਚੇ ਨੂੰ ਵਾਪਸ ਪਾ ਲੂੰਗੀ, ਪਰ ਨਹੀਂ, ਮੈਂ ਫਿਰ ਵੀ ਅਜੇ ਖਾਲੀ ਹੱਥ ਹਾਂ।
ਮਾਂ-ਬਾਪ ਦੇ ਇਹ ਬੋਲ ਕਿਤੇ ਦਿਲ ਨੂੰ ਝੰਜੋੜਨ ਵਾਲੇ ਬੋਲ ਨੇ। ਉਸ ਪਾਪਨ ਦੇ ਹੱਥ ਨਹੀਂ ਕੰਬੇ ਹੋਣਗੇ ਜਿਸ ਨੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਕੋਈ ਅਜ- ਕੋਈ ਆਮ ਇਨਸਾਨ ਅਜਿਹਾ ਨਹੀਂ ਕਰਦਾ, ਉਹ ਕੋਈ ਪਾਗਲ ਇਨਸਾਨ ਹੀ ਹੋਵੇਗਾ ਜਿਸ ਨੇ ਅਜਿਹਾ ਇੱਕ ਬੱਚੇ ਤੇ ਕਹਿਰ ਕਮਾ ਦਿੱਤਾ। ਅੱਜ ਇਹ ਪਰਿਵਾਰ ਇਹੀ ਕਹਿ ਰਿਹਾ ਹੈ ਕਿ ਸਾਡੇ ਲਈ ਅਰਦਾਸਾਂ ਕਰੋ ਕਿ ਦਿਲਰੋਜ਼ ਮੁੜ ਤੋਂ ਸਾਡੇ ਘਰ ਆ ਸਕੇ, ਮੁੜ ਤੋਂ ਇਸ ਮਾਂ ਦੀ ਕੁੱਖ ਭਰ ਸਕੇ ਤੇ ਮੁੜ ਤੋਂ ਇਹਨਾਂ ਨੂੰ ਆਪਣੀ ਬੱਚੀ ਦਾ ਚਿਹਰਾ ਦੇਖਣ ਨੂੰ ਮਿਲੇ। ਪਰ ਇਸ ਇਸ ਘਟਨਾ ਨੇ ਦਿਲ ਝੰਜੋੜ ਕੇ ਰੱਖ ਦਿੱਤਾ। ਢਾਈ ਸਾਲ ਪਹਿਲਾਂ ਇਹ ਘਟਨਾ ਹੋਈ ਸੀ, ਪਰ ਅੱਜ ਵੀ ਜ਼ਿਹਨ ਦੇ ਵਿੱਚ ਇਹ ਘਟਨਾ ਘੁੰਮ ਰਹੀ ਹੈ। ਉਹ ਦਿਲਰੋਜ਼ ਦਾ ਪਿਆਰਾ ਜਿਹਾ ਹਾਸਾ, ਉਹ ਨਿੱਕੇ ਨਿੱਕੇ ਹੱਥ, ਉਹ ਪਾਪਾ ਪਾਪਾ ਬੋਲਦੀ ਹੋਈ ਦਿਲਰੋਜ਼ ਅੱਜ ਵੀ ਅੱਖਾਂ ਸਾਹਮਣੇ ਹੈ। ਮਾਂ-ਬਾਪ ਕਿੱਥੋਂ ਸੁੱਖ ਦਾ ਸਾਹ ਲੈ ਲੈਣਗੇ, ਜਦਕਿ ਸਾਰਾ ਪੰਜਾਬ ਹੀ ਉਸ ਦਿਨ ਤੋਂ ਬਾਅਦ ਮਾਸੂਮ ਬੱਚੀ ਦੇ ਲਈ ਅਰਦਾਸਾਂ ਕਰ ਰਿਹਾ ਸੀ। ਕਿਵੇਂ ਉਸ ਮਾਂ-ਬਾਪ ਤੇ ਅੱਜ ਬੀਤਦੀ ਹੋਵੇਗੀ ਜਦ ਉਹਨਾਂ ਨੇ ਉੱਥੇ ਪੈਰ ਰੱਖਿਆ ਜਿੱਥੇ ਉਹਨਾਂ ਦੀ ਬੱਚੀ ਨੂੰ ਦੱਬਿਆ ਸੀ। ਮਾਂ ਕਹਿ ਰਹੀ ਹੈ ਕਿ ਮੇਰੇ ਅੰਦਰ ਅੱਜ ਵੀ ਉਹ ਆਵਾਜ਼ਾਂ ਘੁੰਮ ਰਹੀਆਂ ਨੇ, ਜਦੋਂ ਮੇਰੀ ਬੱਚੀ ਨੂੰ ਦੱਬਣ ਲੱਗੀ ਸੀ, ਮੇਰੀ ਬੱਚੀ ਨੇ ਸਾਨੂੰ ਪੁਕਾਰਿਆ ਹੋਵੇਗਾ, ਮੰਮਾ ਮੰਮਾ, ਪਾਪਾ ਪਾਪਾ ਕਰਦੇ ਹੋਏ ਮੇਰੀ ਬੱਚੀ ਤੜਫੀ ਹੋਵੇਗੀ। ਤਾਂ ਇਹ ਮਾਂ-ਬਾਪ ਦੇ ਜਿਹੜੇ ਬੋਲ ਨੇ ਉਹ ਝੰਜੋੜ ਕੇ ਰੱਖ ਦੇਣ ਵਾਲੇ ਨੇ। ਮਨ 'ਚ ਇੱਕ ਅਜੀਬ ਜਿਹਾ ਝੰਜੋੜ ਜਿਹਾ ਪੈਦਾ ਹੁੰਦਾ ਹੈ ਕਿ ਦੁਨੀਆ 'ਚ ਕਿਹੋ ਜਿਹੇ ਇਨਸਾਨ ਵੱਸਦੇ ਨੇ ਜਿਹੜੇ ਕਿ ਬੱਚਿਆਂ ਤੋਂ ਹੀ ਦੁਸ਼ਮਣੀ ਕੱਢ ਦਿੰਦੇ ਨੇ। ਜਿਨ੍ਹਾਂ ਬੱਚਿਆਂ ਨੇ ਹਾਲੇ ਦੁਨੀਆ ਤੱਕ ਨਹੀਂ ਦੇਖੀ ਹੁੰਦੀ, ਜਿਨ੍ਹਾਂ ਨੇ ਹਾਲੇ ਦੁਨੀਆਦਾਰੀ ਦਾ ਪਤਾ ਹੀ ਨਹੀਂ ਹੁੰਦਾ, ਉਹਨਾਂ ਨੂੰ ਇੰਨੀ ਬੇਮੌਤੇ ਮਾਰ ਦਿੰਦੇ ਨੇ।
ਸਾਰੀਆਂ ਸੰਗਤ ਦੀਆਂ ਅਰਦਾਸਾਂ ਸੀ ਉਹਨੂੰ ਕਾਤਲ ਨੂੰ ਫਾਂਸੀ ਦੀ ਸਜ਼ਾ ਹੋਵੇ। ਸੰਗਤ ਦੀ ਅਰਦਾਸਾਂ ਤੇ ਬੂਰ ਪਿਆ। ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ ਉਸ ਪਰਮਾਤਮਾ ਦਾ। ਮੇਰੇ ਵਕੀਲ ਪਰਉਪਕਾਰ ਘੁੰਮਣ ਜੀ, ਬੀਡੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੰਨੀ ਲੜਾਈ ਲੜ ਕੇ ਸੱਚ ਦੀ ਜਿੱਤ ਹੋਈ ਹੈ ਜੀ।
ਸਰ, ਅੱਜ ਇੱਥੇ ਮੱਥਾ ਅੱਜ ਨਮਨ ਕਰਨ ਵਾਸਤੇ ਪਹੁੰਚੇ ਹੋ, ਬੇਟੀ ਨੂੰ ਸ਼ਰਧਾਂਜਲੀ ਜਿਹੜੀ ਅਰਪਣ ਕਰਨ ਵਾਸਤੇ ਪਹੁੰਚੇ ਹੋ ਜੀ?
ਜੀ ਹਾਂ ਜੀ, ਇਸ ਜਗ੍ਹਾ ਤੇ ਉਹ ਪਾਪਣ ਨੇ ਆ ਕੇ ਉਹਨੂੰ ਦੱਬਿਆ ਸੀਗਾ ਜੀ, ਸਿਰ ਚਿੱਟਾਂ ਮਾਰੀਆਂ ਸੀਗੀਆਂ ਜੀ।
ਹੁਣ ਅਰਦਾਸ ਕਰਦਾ ਸੱਚੇ ਪਾਤਸ਼ਾਹ ਬਾਬਾ ਜੀ, ਸਾਰੀ ਸੰਗਤ ਅਰਦਾਸ ਕਰੋ ਸਾਡੀ ਦਿਲਰੋਜ਼ ਹੁਣ ਸਾਡੇ ਘਰੇ ਫੇਰ ਵਾਪਸ ਆ ਜਾਏ, ਉਹੀ ਕਿਲਕਾਰੀਆਂ ਸਾਡੇ ਘਰੇ ਫੇਰ ਵੱਜਣ ਜੀ।
ਲੱਗਦਾ ਕਿ ਇੱਕ ਵੱਡਾ ਦੁੱਖ ਹੈ ਜਿਹੜਾ ਕਦੇ ਵੀ ਨਹੀਂ ਜਿਹੜਾ ਭੁੱਲਿਆ ਹੀ ਨਹੀਂ ਜਾ ਸਕਦਾ, ਬੇਸ਼ੱਕ ਜਿਹੜੀ ਆ ਸਜ਼ਾ ਵੀ ਜਿਹੜੀ ਉਸ ਆਰੋਪੀ ਨੂੰ, ਉਸ ਦੋਸ਼ੀ ਨੂੰ ਮਿਲ ਚੁੱਕੀ ਹੈ।
ਨਹੀਂ ਜੀ, ਇਹ ਤਾਂ ਕਦੇ ਵੀ ਨਹੀਂ ਭੁੱਲ ਸਕਦੇ ਜੀ, ਸਾਰੀ ਉਮਰ ਨਹੀਂ ਭੁੱਲ ਸਕਦੇ ਜੀ ਜੋ ਉਹਨੇ ਕੀਤਾ ਜੀ।
ਮਿਲਿਆ ਸਭ ਤੋਂ ਪਹਿਲਾਂ ਤਾਂ ਜੀ ਜੋ ਮੰਗ ਸੀ ਤੁਹਾਡੀ ਉਹ ਸੁਣੀ ਹੈ ਮਾਨਯੋਗ ਅਦਾਲਤ ਨੇ।
ਬਿਲਕੁਲ, ਪੂਰੇ ਵਰਲਡ ਦੀਆਂ ਫਾਂਸੀ ਦੀ ਆ, ਮੰਗ ਸੀਗੀ, ਦੁਆਵਾਂ ਸੀਗੀਆਂ ਤੇ ਉਹ ਮੰਗ ਪੂਰੀ ਹੋਈ ਆ।
ਅੱਜ ਤੁਸੀਂ ਫੇਰ ਨਮਨ ਕਰਨ ਵਾਸਤੇ ਉਸ ਜਗ੍ਹਾ ਤੇ ਪਹੁੰਚੇ ਹੋ ਜਿਸ ਜਗ੍ਹਾ ਦੇ ਉੱਤੇ ਬੇਰਹਿਮੀ ਨਾਲ ਉਸ ਨੂੰ ਜਿਹੜਾ ਦੱਬਿਆ ਗਿਆ ਸੀ। ਲੱਗਦਾ ਕਿ ਆਹ ਜਿਹੜੀਆਂ ਯਾਦਾਂ ਨੇ ਬਾਰ-ਬਾਰ ਉਠਾਉਂਦੀਆਂ ਨੇ ਜਾਂ ਬੁਲਾਉਂਦੀਆਂ ਨੇ।
ਬਿਲਕੁਲ, ਇੱਥੇ ਖੜ੍ਹ ਕੇ ਲੱਤਾਂ ਸਰੀਰ ਦਾ ਬੋਝ ਨਹੀਂ ਝੱਲਦੀਆਂ ਇਸ ਜਗ੍ਹਾ ਤੇ ਖੜ੍ਹ ਕੇ।
ਨ- ਬੇਟੀ ਦੀ ਫੋਟੋ ਹਮੇਸ਼ਾ ਤੁਸੀਂ ਆਪਣੇ ਨਾਲ ਰੱਖਦੇ ਹੋ, ਅੱਜ ਵੀ ਉਨਾ ਹੀ ਯਾਦ ਆਉਂਦੀ ਜਿੰਨਾ ਉਸ ਸਮੇਂ ਦੇ ਜੋ ਹਾਲਾਤ ਸੀ, ਅੱਖਾਂ ਮੂਹਰੇ ਆਉਂਦੀਆਂ ਤਸਵੀਰਾਂ।
ਬਿਲਕੁਲ, ਢਾਈ ਸਾਲ ਦਾ ਸੰਘਰਸ਼ ਵਿੱਚ ਇੱਕ ਇੱਕ ਦਿਮਾਗ 'ਚ ਭੁਲੇਖਾ ਸੀ ਕਿ ਉਹਨੂੰ ਸਜ਼ਾ ਦਵਾ ਕੇ ਸ਼ਾਇਦ ਮੈਂ ਆਪਣੇ ਬੱਚੇ ਨੂੰ ਵਾਪਸ ਪਾ ਲੂੰਗੀ, ਪਰ ਨਹੀਂ, ਮੈਂ ਫਿਰ ਵੀ ਅਜੇ ਖਾਲੀ ਹੱਥ ਹਾਂ। ਉਹੀ ਦਿਲਰੋਜ਼ ਚਾਹੀਦੀ ਹੈ ਮੈਨੂੰ, ਬਾਬਾ ਜੀ ਅੱਗੇ ਅਰਦਾਸ ਆ।
ਜਾਂਦੇ ਹੋ ਗੁਰਦੁਆਰਾ ਸਾਹਿਬ, ਜਿਸ ਤਰ੍ਹਾਂ ਅਸੀਂ ਦੇਖਿਆ ਕੱਲ੍ਹ ਵੀ ਪਾਠ ਕਰ ਰਹੇ ਸੀ?
ਬਿਲਕੁਲ ਜਾਂਦੇ ਹਾਂ, ਜਾਂਦੇ ਹਾਂ।
ਸੁਣਾਇਆ ਗਿਆ, ਬੜੀ ਦੇਰ ਦੀ ਜਿਹੜੀ ਮੰਗ ਕੀਤੀ ਜਾ ਰਹੀ ਸੀ ਕਿ ਆਰੋਪੀ ਨੂੰ ਜਿਹੜਾ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਜਿਹੜੀ ਹੋਣੀ ਚਾਹੀਦੀ ਹੈ।
ਪਹਿਲਾਂ ਤਾਂ ਮੈਂ ਪਰਮਾਤਮਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪ ਕਿਰਪਾ ਰੂਪੀ ਸਿਰ ਤੇ ਹੱਥ ਰੱਖ ਕੇ ਜੱਜ ਸਾਹਿਬ ਦੇ ਇਹਨਾਂ ਨੇ ਫੈਸਲਾ ਇਹ ਵਧੀਆ ਦਵਾਇਆ ਜੀ। ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਜਿਹੜੇ ਜੱਜ ਹੁੰਦੇ ਆ ਨਾ, ਇਹ ਪਵਿੱਤਰ ਰੂਹਾਂ ਜੀ, ਇਹਨਾਂ ਨੂੰ ਤਾਂ ਸੁਪਰੀਮ ਕੋਰਟ ਦੇ ਦਿੱਲੀ ਜੱਜ ਚਾਹੀਦੇ ਆ ਇਹ, ਕਿਉਂ ਪੂਰਾ ਇਨਸਾਫ ਦਿੱਤਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ। ਬਾਕੀ ਮੇਰੇ ਵਕੀਲ ਆ ਪਰਉਪਕਾਰ ਘੁੰਮਣ, ਇਹਨਾਂ ਨੇ ਮੇਰੇ ਤੋਂ ਅੱਜ ਤੱਕ ਇੱਕ ਰੁਪਈਆ ਨਹੀਂ ਲਿਆ, ਨਾ ਹੀ ਕਹਿੰਦੇ ਮੈਂ ਲੈਣਾ ਜ਼ਿੰਦਗੀ 'ਚ ਵੀ, ਕਹਿੰਦੇ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ, ਕਹਿੰਦੇ ਇਹ ਕੇਸ ਦਾ ਨਹੀਂ, ਕਹਿੰਦੇ ਕੋਈ ਵੀ ਪਰਮਾਤਮਾ ਨਾ ਕਰੇ ਤੁਹਾਡੇ ਕੋਲ ਲੋੜ ਪਈ ਹੈ, ਮੈਂ ਜ਼ਿੰਦਗੀ 'ਚ ਕਦੇ ਤੁਹਾਡੇ ਤੋਂ ਪੈਸਾ ਨਹੀਂ ਲਊਂਗਾ। ਤਹਿ ਦਿਲੋਂ ਇਹਨਾਂ ਦਾ ਸ਼ੁਕਰਾਨਾ ਕਰਦਾ। ਤੇ ਬੀਡੀ ਗੁਪਤਾ ਜੀ ਦਾ, ਇਹਨਾਂ ਦੇ ਜੋ ਮੈਂ ਅੱਜ ਫੈਸਲਾ ਜਿੱਤਿਆ ਉਹ ਤੁਹਾਡੇ ਭੈਣ ਭਰਾਵਾਂ ਦੀ ਬਦੌਲਤ ਤੇ ਪਰਉਪਕਾਰ ਘੁੰਮਣ ਜੀ ਦੇ ਬਦੌਲਤ ਜਿੱਤ ਸਕਿਆ ਹਾਂ।
ਸਰ, ਅੱਜ ਨਮਨ ਕਰਨ ਵਾਸਤੇ ਪਹੁੰਚੇ ਹੋ, ਲੱਗਦਾ ਕਿ ਜਿਹੜੀ ਆ ਮਤਲਬ ਧੀਆਂ ਜਿਹੜੀਆਂ ਨੇ ਕਦੇ ਦਿਲੋਂ ਵਿਸਾਰੀਆਂ ਨਹੀਂ ਜਾ ਸਕਦੀਆਂ, ਬੇਸ਼ੱਕ ਉਹ ਦੂਰ ਹੋ ਚੁੱਕੀ ਆ ਕਾਫੀ।
ਇਹ ਘਰ ਬੇਟੇ ਜਿਹੜਾ ਪਵਿੱਤਰ ਹੁੰਦਾ ਧੀਆਂ ਦੇ ਨਾਲ ਹੁੰਦਾ। ਲੋਕ ਕਹਿੰਦੇ ਆ ਮੇਰੇ ਮੁੰਡਾ ਹੋਵੇ, ਮੈਂ ਤਾਂ ਜਦੋਂ ਮੇਰੇ ਜਦੋਂ ਪੋਤਾ ਹੋਇਆ ਉਹਦੀ ਮੈਂ ਖੁਸ਼ੀ ਘੱਟ ਕੀਤੀ ਸੀ, ਜਦੋਂ ਮੇਰੇ ਦਿਲਰੋਜ਼ ਹੋਈ ਆ ਪੋਤੀ ਮੇਰੀ, ਇਹਦੀ ਮੈਂ ਖੁਸ਼ੀ ਵੱਧ ਮਨਾਈ ਸੀ ਘਰੇ। ਇਹਨੂੰ ਢੋਲ ਢਮੱਕੇ ਪੂਰੇ ਠਾਰ ਨਾਲ ਲੈ ਕੇ ਗਿਆ ਸੀ ਘਰੇ। ਅੱਜ ਹੁਣ ਇਹਦੇ ਅਸਲੀ ਘਰੇ ਮੈਂ ਆਇਆ ਜਿੱਥੇ ਉਹ ਪਾਪਨ ਡੈਨ ਉਹਨੂੰ ਘਰ ਬਣਾ ਕੇ ਗਈ ਆ। ਇੱਥੇ ਮੈਂ ਉਹਨੂੰ ਬੇਨਤੀਆਂ ਕਰਨ ਆਇਆ ਝੋਲੀਆਂ ਅੱਡ ਕੇ, ਲੈ ਦਿਲੋਂ ਹੁਣ ਤੈਨੂੰ ਪਤਾ ਬਹੁਤ ਚਿਰ ਹੋ ਗਿਆ ਇੱਥੇ, ਦੋ ਸਾਲ ਤੇ ਚਾਰ ਮਹੀਨੇ ਇੱਕੀ ਦਿਨ ਹੋ ਗਏ ਅੱਜ ਇੱਥੇ ਤੈਨੂੰ ਬੈਠੀ ਨੂੰ। ਹੁਣ ਮੈਂ ਤੈਨੂੰ ਪੁੱਤ ਮੈਂ ਨਾਲ ਲੈਣ ਆਇਆ, ਹੁਣ ਹੁਣ ਮੇਰੇ ਨਾਲ ਤੁਹਾਡੇ ਬੇਨਤੀਆਂ ਕਰਦਾ ਤੁਹਾਡੇ ਜਰੀਏ, ਲੈ ਹੁਣ ਮੇਰੇ ਘਰੇ ਆ ਜਾਵੇ ਹੁਣ ਦਿਲੋਂ।
ਕਦੇ ਵੀ ਭੁੱਲ ਨਹੀਂ ਸਕਦੇ। ਬੇਸ਼ੱਕ ਜਿਹੜੀ ਆ ਫੈਸਲਾ ਤਾਂ ਜਿਹੜਾ ਸੁਣਾ ਹੀ ਦਿੱਤਾ ਗਿਆ ਵਾ ਮਾਨਯੋਗ ਅਦਾਲਤ ਵੱਲੋਂ, ਪਰ ਭੁੱਲਿਆ ਨਹੀਂ ਜਾ ਸਕਦਾ।
ਜਦੋਂ ਤੁਸੀਂ ਮੇਰੇ ਭੈਣ ਭਰਾ ਨਹੀਂ ਭੁੱਲੇ, ਮੈਂ ਤਾਂ ਭੁੱਲ ਕਿੱਥੇ ਸਕਦਾ। ਜਦੋਂ ਤੁਸੀਂ ਨਹੀਂ ਆ ਪੂਰਾ ਇੰਨਾ ਦੁਨੀਆ ਖੜੀ ਆ, ਮੇਰੇ ਭੈਣ ਭਰਾ, ਬੱਚੇ, ਬਜ਼ੁਰਗ, ਇਹ ਨਹੀਂ ਤੁਸੀਂ ਭੁੱਲੇ, ਮੈਂ ਤਾਂ ਭੁੱਲ ਨਹੀਂ ਸਕਦਾ। ਮੈਂ ਤਾਂ ਹਰ ਟਾਈਮ ਮੇਰੇ ਯਾਦ ਆ ਜੀ।